ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਵਿਜ਼ਿਟ ਆਪਣੀ ਹੈਗੀ ਆ ਪਿੰਡ ਆਸਲ। ਆਸਲ ਨਾਲ ਲੱਗਦਾ ਪਿੰਡ ਭੂਰੇ ਹੈਗਾ ਦੋਸਤੋ। ਆਸਲ ਭੂਰੇ ਨਾਮ ਦੇ ਨਾਲ ਬਹੁਤੇ ਵੀਰ ਤੁਸੀਂ ਜਾਣਦੇ ਹੋ, ਬਿਲਕੁਲ ਨਾਲ ਨਾਲ ਲੱਗਦੇ ਦੋਨੋਂ ਪਿੰਡ ਆ। ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਅਮਰਕੋਟ ਤੋਂ ਥੋੜੀ ਦੂਰੀ ਹੈਗੀ ਆ ਦੋਸਤੋ ਪਿੰਡ ਆਸਲ ਦੀ। ਤੇ ਇਸ ਘਰੋਂ ਦੋਸਤੋ ਆਪਾਂ ਪਹਿਲਾਂ ਵੀਡੀਓ ਇੱਕ ਪਾਈ ਸੀ, ਅਪਲੋਡ ਕੀਤੀ ਸੀਗੀ ਚੈਨਲ ਦੇ ਉੱਪਰ, ਤੇ ਉਸ ਦਿਨ ਵੀ ਆਪਾਂ ਤੁਹਾਨੂੰ ਘੱਟੋ ਘੱਟ ਵੀ ਪੰਜ ਨਗ ਜਿਹੜੇ ਆ ਉਹ ਦਿਖਾਏ ਸੀਗੇ। ਫਿਲਹਾਲ ਅੱਜ ਸੈਕਿੰਡ ਵੀਡੀਓ ਆਪਣੀ, ਤੇ ਵਪਾਰ ਦਾ ਕੰਮ ਜਿਹੜਾ ਦੋਸਤੋ ਸ਼ੁਰੂਆਤ ਆ, ਵਪਾਰ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਆ, ਇਸ ਘਰੇ ਆਉਂਦੇ ਰਹਿੰਦੇ ਆ। ਤੁਸੀਂ ਸਮੇਂ-ਸਮੇਂ ਦੇ ਨਾਲ ਜਿਹੜਾ ਕੰਟੈਕਟ ਕਰ ਲਿਓ, ਠੀਕ ਆ। ਅੱਜ ਤਿੰਨ ਮੱਝਾਂ ਦਿਖਾ ਦਾਂਗੇ, ਤਿੰਨ ਮੱਝਾਂ ਤੇ ਇੱਕ ਝੋਟੀ ਹੋਵੇਗੀ। ਗੱਭਣ ਇੱਕ ਝੋਟੀ ਆ, ਬਾਕੀ ਦੋ ਮੱਝਾਂ ਬਿਲਕੁਲ ਹੁਣ ਮੌਕੇ ਤੇ ਸੂਈਆਂ ਨੇ, ਠੀਕ ਆ ਜੀ। ਤੇ ਕਿੰਨਾ ਹੁਣ ਮਿਲਕ ਹੈਗਾ ਥੱਲੇ ਜਾਂ ਬੌਲੇ ਤੇ ਆ, ਪੂਰੀ ਡਿਟੇਲ ਆ ਉਹ ਆਪਾਂ ਭਾਜੀ ਹੋਰਾਂ ਨਾਲ ਪੂਰੀ ਜਿਹੜੀ ਆ ਡਿਟੇਲ ਸਾਂਝੀ ਕਰਾਂਗੇ, ਉਹਨਾਂ ਤੋਂ ਲੈ ਕੇ ਜਾਣਕਾਰੀ ਤੁਹਾਡੇ ਨਾਲ। ਅੱਜ ਸੱਤ ਅਗਸਤ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਨੋਟ ਕਰ ਲਓ, ਕੋਈ ਤਿੰਨ ਕੁ ਵਜੇ ਸ਼ਾਮ ਦਾ ਸਮਾਂ ਹੈਗਾ। ਸੋ ਜਿਸ ਵੀਰ ਨੂੰ ਪਸ਼ੂ ਜਿਹੜਾ ਪਸੰਦ ਆਊਗਾ, ਆਪਣਾ ਹੱਕ ਸਮਝ ਕੇ ਇੱਕ ਟਾਈਮ ਦੋ ਟਾਈਮ ਚੁਵਾਈ ਕਰ ਲਿਓ ਸੂਏ ਪਸ਼ੂ ਦੀ, ਤੇ ਗੱਭਣ ਪਸ਼ੂ ਨੂੰ ਜਿਹੜਾ ਤਿੱਪ ਕੇ ਤਸੱਲੀ ਕਰ ਲਿਓ, ਠੀਕ ਹੈ ਜੀ। ਆਓ ਚੱਲਦੇ ਹਾਂ, ਕਰਦੇ ਹਾਂ ਗੱਲਬਾਤ, ਪੁੱਛ ਲੈਂਦੇ ਹਾਂ ਕੀ ਡਿਟੇਲ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਭਾਜੀ ਸਤਿ ਸ੍ਰੀ ਅਕਾਲ।
ਆਓ ਜੀ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ। ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਜੀ, ਹੋਰ ਠੀਕ ਠਾਕ ਸਿਹਤਾਂ?
ਜੀ ਆਇਆਂ ਨੂੰ, ਤੁਹਾਨੂੰ ਬਹੁਤ ਬਹੁਤ welcome ਜੀ।
ਹਾਂ, ਮਿਹਰਬਾਨੀ ਜੀ।
ਜਿੰਨੇ ਇਸ ਚੈਨਲ ਤੇ ਵੀਰ ਭਰਾ ਵੀਡੀਓ ਵੇਖ ਰਹੇ ਆ, ਇਸ ਚੈਨਲ ਦੇ ਨਾਲ ਜੁੜੇ ਆ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਪਹਿਲਾਂ।
ਬਿਲਕੁਲ ਜੀ ਬਿਲਕੁਲ। ਹੋਰ ਸੁਣਾਓ ਕਿਵੇਂ?
ਬਸ ਸਭ ਠੀਕ ਠਾਕ ਸੰਧੂ ਸਾਹਿਬ, ਤੁਸੀਂ ਸੁਣਾਓ ਜੀ।
ਠੀਕ ਆ ਜੀ, ਠੀਕ ਆ। ਤੇ ਫਿਰ ਪਸ਼ੂ ਵਪਾਰ ਦਾ ਕੰਮ, ਵਿਕਰੀ ਵਾਲੇ ਪਸ਼ੂ ਫਿਰ ਕਰਤਾ ਕੰਮ ਸਟਾਰਟ ਜੀ?
ਹਾਂਜੀ ਹਾਂਜੀ, ਕੀਤਾ ਹੈ ਸਟਾਰਟ ਸੰਧੂ ਸਾਹਿਬ ਜੀ।
ਠੀਕ ਆ ਭਾਈ, ਹੁਣ ਜੰਗੀ ਪੱਧਰ ਤੇ ਹੋ ਗਿਆ ਫਿਰ।
ਹਾਂਜੀ, ਲਿਆਂਦੇ ਜੰਗੀ ਪੱਧਰ ਤੇ ਲਿਆਂਦੇ ਜੀ।
ਠੀਕ ਆ।
ਹਾਂਜੀ
ਤੇ ਅੱਜ ਤਿੰਨ ਨਗ ਆਪਣੇ ਕੋਲ ਆ ਜੀ।
ਹਾਂਜੀ, ਨਗੀਨੇ ਲਿਆਂਦੇ ਸੰਧੂ ਸਾਹਿਬ ਅੱਜ ਤਿੰਨੇ।
ਅੱਛਾ ਜੀ, ਠੀਕ ਆ ਠੀਕ ਆ।
ਹਾਂਜੀ
ਚਲੋ ਕਰਾਂਗੇ ਆਪਾਂ ਸਾਹਮਣੇ ਦਿਖਾਵਾਂਗੇ, ਪੂਰੀ ਗੱਲਬਾਤ ਕਰਾਂਗੇ ਜੀ।
ਹਾਂਜੀ,
ਤੇ ਦੋ ਮੱਝਾਂ ਸੂਈਆਂ, ਇੱਕ ਗੱਭਣ ਜੀ।
ਦੋ ਸੂਈਆਂ ਇੱਕ ਗੱਭਣ ਆ ਸੰਧੂ ਸਾਹਿਬ।
ਠੀਕ ਆ ਜੀ।
ਹਾਂਜੀ,
ਕੋਈ ਐਸਟੀਮੇਟ ਦੱਸ ਦਿਓ ਵੀਰਾਂ ਨੂੰ ਵੀ ਕਿੰਨੇ ਦੁੱਧ ਤੋਂ ਲੈ ਕੇ ਕਿੰਨਾ ਦੁੱਧ ਪਾਉਣ ਦੀਆਂ ਜਿਹੜੀਆਂ ਇਹ ਇਹਨਾਂ ਦੀ ਸਮਰੱਥਾ ਹੈਗੀ ਹੈ।
ਇਹ ਜਿਹੜੀ ਦੂਜਾ ਸੂਈਆਂ ਦੋਵੇਂ ਸੰਧੂ ਸਾਹਿਬ, ਇਹ ਤੇ ਜਿਹੜੀ ਇਹ ਪਹਿਲੀ ਆ, ਇਹ ਸੋਲਾਂ ਲੀਟਰ ਦੁੱਧ ਪਿਛਲੇ ਸੂਏ ਕੱਢਿਆ ਉਹਨਾਂ, ਸੋਲਾਂ ਲੀਟਰ ਦੀ ਕੰਪੈਸਿਟੀ ਹੈ, ਸੋਲਾਂ ਲੀਟਰ ਦੁੱਧ ਪਾਊਗੀ।
ਅੱਛਾ ਜੀ, ਠੀਕ ਆ। ਤੇ ਸੂਆ ਕਿੰਨਵਾਂ ਇਹ ਸੂਈ ਆ?
ਇਹ ਤੀਜੇ ਸੂਏ ਹੈ ਸੰਧੂ ਸਾਹਿਬ।
ਤੀਜੇ ਸੂਏ ਆ।
ਹਾਂਜੀ
ਮਗਰਲੇ ਘਰ ਵਾਲਿਆਂ ਦੱਸਿਆ ਵੀ ਚੰਗਾ ਦੁੱਧ ਮਤਲਬ ਕਿ ਦਿੰਦੀ ਰਹੀ ਹੈ ਪਿਛਲੇ ਸੂਬਿਆਂ 'ਚ।
ਹਾਂਜੀ, ਚੰਗੇ ਦੁੱਧ ਦਿੰਦੀ। ਇਹ ਵੀ ਤੀਸਰੇ ਸੂਏ ਹੀ ਹੈ, ਦੂਜੀ ਜਿਹੜੀ ਸੂਈ ਆ।
ਹੂੰ ਅਗਲੀ ਜਿਹੜੀ ਦੋ ਨੰਬਰ ਤੇ ਵੀ ਤੀਜੇ ਸੂਬੇ ਆ,
ਦੂਜੇ ਦੋ ਨੰਬਰ ਤੇ ਜਿਹੜੀ, ਇਹ ਵੀ ਤੀਸਰੇ ਸੂਏ ਹੀ ਹੈ।
ਤੀਸਰੇ ਸੂਬੇ ਸੂਈ ਆ।
ਇਹ ਵੀ ਪੰਦਰਾਂ ਪਲੱਸ ਕਰੂਗੀ ਦੁੱਧ ਸੰਧੂ ਸਾਹਿਬ।
ਹੂੰ ਪੰਦਰਾਂ ਪਲੱਸ ਜਿਹੜੀ ਇਹ ਕਰੂਗੀ ਹੈ।
ਹਾਂਜੀ, ਜਿਹੜੀ ਝੋਟੀ ਆ, ਝੋਟੀ ਦੂਸਰੇ ਸੂਏ ਆ, ਚੌਦਾਂ ਲੀਟਰ ਪਿਛਲੇ ਸੂਏ, ਪਹਿਲੇ ਸੂਏ ਉਹਨੇ ਕੱਢਿਆ ਕੱਢਿਆ ਦੁੱਧ, ਸੋਲਾਂ ਪਲੱਸ ਕਰੂਗੀ ਦੁੱਧ ਐਤਕੀ ਦੀ।
ਹਾਂ, ਅੱਛਾ ਜੀ, ਠੀਕ ਆ ਜੀ। ਇਹ ਦੂਜਣ ਹੈ, ਦੂਜੇ ਸੂਬੇ ਸੂਣੀ ਹੈ।
ਇਹ ਦੂਜੇ ਦੂਜੇ ਸੂਏ ਸੱਤ ਅੱਠ ਦਿਨ ਲੈਂਦੀ ਹੈ ਸੂਣ ਚ ਜੇ, ਪੰਜ ਛੇ ਦਿਨ ਲੈਂਦੀ, ਬਣੂ ਬੜੀ ਝੋਟੀ ਬਹੁਤ ਤਿਆਰ ਹੋਣ ਵਾਲੀ ਝੋਟੀ ਹੈ।
ਠੀਕ ਆ ਠੀਕ ਆ ਠੀਕ ਆ। ਠੀਕ ਹੈ ਜੀ, ਠੀਕ ਹੈ। ਸੋ ਆਹ ਦੂਜੇ ਸੂਬੇ ਆ ਦੋਸਤੋ, ਬਾਕੀ ਪਹਿਲੇ ਨੰਬਰ ਤੇ ਜਿਹੜੀਆਂ ਦੋ ਖੜੀਆਂ ਉਹ ਤੀਜੇ ਤੀਜੇ ਸੂਬੇ ਆ, ਗੱਲਬਾਤ ਕਰ ਲੈਂਦੇ ਆ।
ਹੈ ਤੀਜੇ ਤੀਜੇ ਸੂਏ ਤੇ ਆਖਣ ਨੂੰ ਭਾਵੇਂ ਦੂਜੇ ਸੂਏ ਵੀ ਆਖੀ ਜਾਈਏ, ਪਰ ਤੀਜੇ ਤੇ ਤੀਜੇ ਹੀ ਦੱਸਾਂਗੇ ਸੰਧੂ ਸਾਹਿਬ, ਝੂਠ ਕਿਉਂ ਮਾਰਨਾ?
ਹੂੰ ਨਹੀਂ ਨਹੀਂ, ਬਿਲਕੁਲ ਜੀ,
ਵੀ ਜਦੋਂ ਤੀਜੇ ਸੂਏ ਤੇ ਉਸ ਤਰ੍ਹਾਂ ਵੇਖਣ ਨੂੰ ਤੇ ਆ ਭਾਵੇਂ ਦੂਜੇ ਵੀ ਆਖੀ ਜਾਈਏ, ਦੂਜੇ ਹੀ ਆਖਦੀ ਹੈ, ਦੂਜੇ ਵੀ ਮੰਨਣ ਨੂੰ।
ਜੋ ਚੱਲਦਾ ਮੋਸਟਲੀ ਇਸੇ ਤਰ੍ਹਾਂ ਹੀ ਚੱਲੀ ਜਾਂਦਾ ਜੀ।
ਹਾਂਜੀ, ਮੰਨਣ ਨੂੰ ਤਿਆਰ ਹੈ ਕੋਈ ਦੂਜੇ ਵੀ ਮੰਨ ਲੂਗਾ, ਪਰ
ਤੇ ਕਈ ਵਾਰ ਫੇਸ ਕੁਆਲਿਟੀ ਵੱਲ ਵੇਖ ਕੇ ਚੌਥੇ ਸੂਬੇ ਵੀ ਉਹ ਵੀ ਦੂਜੇ ਕਹਿ ਦਿੱਤੀ ਜਾਂਦੀ ਹੈ, ਪਰ ਇੱਥੇ ਮਤਲਬ ਆਪਾਂ ਉਹ ਗੱਲ ਕਰਾਂਗੇ ਜਿੰਨੇ ਜਿੰਨੇ ਸੂਬੇ 'ਚ।
ਹਾਂ ਹਾਂ ਵੀ ਜੋ ਤੀਜੇ ਜੋ ਤੀਜੇ ਤੇ ਆਪਾਂ ਤੀਜੇ ਹੀ ਦੱਸਾਂਗੇ ਸੰਧੂ ਸਾਹਿਬ।
ਬਿਲਕੁਲ ਜੀ, ਬਿਲਕੁਲ। ਤੇ ਪਹਿਲੇ ਨੰਬਰ ਤੇ ਆ ਜਾਓ, ਇੱਥੋਂ ਭਾਜੀ ਆਪਾਂ ਕਰ ਲਈਏ ਸਟਾਰਟ।
ਹਾਂਜੀ, ਕਰੋ ਸਟਾਰਟ ਜੀ।
ਸੋ ਦੋਸਤੋ, ਜਿਹੜੀ ਇਹ ਤੁਸੀਂ ਮੱਝ ਵੇਖ ਰਹੇ ਹੋ, ਤੀਜਾ ਸੂਆ ਸੂਈ ਹੈ ਤੇ ਦਿਨ ਪੰਦਰਾਂ ਚੌਦਾਂ ਕਿੰਨੇ ਕੁ ਹੋ ਗਏ ਇਹਨੂੰ ਜੀ?
ਇਹਨੂੰ ਇੱਕ ਹਫ਼ਤਾ ਹੋ ਗਿਆ ਸੂਈ ਨੂੰ ਸੰਧੂ ਸਾਹਿਬ।
ਇੱਕ ਹਫਤਾ, ਸੱਤ ਕੁ ਦਿਨ ਹੋ ਗਏ ਆ, ਸੱਤ ਅੱਠ ਦਿਨ ਹੋ ਗਏ ਆ ਜੀ।
ਹਾਂਜੀ, ਸੱਤ ਅੱਠ ਦਿਨ ਹੋ ਗਏ ਸੂਈ ਨੂੰ ਇਹਨੂੰ। ਮੈਲੇ ਤੇ ਸ਼ੁਰੂ ਹੋ ਗਈ ਸਟਾਰਟ ਅੱਜ ਮੈਲੇ ਤੋਂ ਕੱਲ੍ਹ ਦੀ।
ਅੱਛਾ ਜੀ,
ਅਵੇ ਅੱਜ ਹੀ ਮੈਲਾ ਸ਼ੁਰੂ ਕੀਤਾ ਹੈ, ਮੈਲੇ ਤੇ ਸਟਾਰਟ ਹੈ ਸੰਧੂ ਸਾਹਿਬ ਹੁਣ।
ਠੀਕ ਹੈ ਜੀ, ਠੀਕ ਹੈ ਜੀ। ਹਾਈਟ ਕੱਦ ਤੁਸੀਂ ਵੇਖੋਗੇ ਭਰਾਵੋ, ਫੁੱਲ ਵੱਡੀ ਹਾਈਟ ਆ, ਸੋਹਣਾ ਕੱਦ ਕਾਠ ਆ, ਹਵਾਨੇ ਦੀ ਬਣਤਰ ਚੰਗੀ ਆ। ਧੱਕ ਅਗਾਂਹ ਨੂੰ ਤੁਸੀਂ ਜਿੰਨੀ ਕੁ ਵੇਖੋਗੇ, ਹਜੇ ਬਣਾ ਥਣਾ ਦਾ ਸਮਾਂ ਹੈ, ਬਿਲਕੁਲ ਜਿਵੇਂ ਟਾਈਮ ਸ਼ਾਮ ਦਾ ਹੁੰਦਾ ਗਿਆ ਚਵਾਈ ਦਾ, ਉਵੇਂ ਪਸ਼ੂ ਨੇ ਭਰੀ ਜਾਣਾ, ਠੀਕ ਹੈ ਜੀ। ਤੇ ਆਹ ਲੇਵਾ ਬਿਲਕੁਲ ਥਣ ਥੁਣ ਆਹ ਕੁਆਲਿਟੀ ਦਾ, ਬਿਲਕੁਲ ਸਪੇਸ ਜਿਹੜੀ ਆ ਚੱਪੇ ਚੱਪੇ ਦੀ ਸਪੇਸ ਆ, ਚਾਰ ਚਾਰ ਇੰਚ ਜਿਹੜੀ ਸਪੇਸ ਹੈਗੀ ਆ ਚੌਂ ਥਣਾਂ ਦੀ। ਬੱਚਾ ਥੱਲੇ ਮਗਰ ਕੱਟੀ ਜਾਂਦੇ, ਦੋ ਦੋ ਮਗਰ ਕੱਟੇ ਆ, ਕੱਟੇ ਆਪਾਂ ਦਿਖਾ ਦਾਂਗੇ ਵੀਡੀਓ ਦੇ ਵਿੱਚ ਦੋਸਤੋ, ਕੱਟੇ ਤੁਹਾਨੂੰ ਦਿਖਾ ਦਾਂਗੇ, ਠੀਕ ਆ।
ਕੱਟੇ ਮਿਲਕਾ ਫ ਦੋ ਦੇ। ਹਾਂਜੀ, ਮਿਲਕਾ। ਹਾਂਜੀ,
ਦੋ ਮੱਝਾਂ ਸੂਈਆਂ, ਬਿਲਕੁਲ ਦੋਵਾਂ ਦੇ ਥੱਲੇ ਕੱਟੇ ਆ।
ਕੱਟੇ ਬਹੁਤ ਵਧੀਆ ਸੰਧੂ ਸਾਹਿਬ। ਇਹਦਾ ਤੇ ਇਹਦੇ ਮਗਰ ਜਿਹੜਾ ਉਹ ਸੁਲਤਾਨ ਦਾ ਹੈ।
ਅੱਛਾ ਜੀ,
ਹਾਂਜੀ, ਤੇ ਦੂਸਰਾ ਮੋਦੀ ਦਾ ਦੱਸਿਆ ਉਹਨਾਂ ਵੀ ਮੋਦੀ ਦਾ।
ਇੱਕ ਮੋਦੀ ਦਾ ਕੱਟਾ, ਇੱਕ ਸੁਲਤਾਨ ਦਾ।
ਹਾਂਜੀ, ਇਹਦਾ ਇਹਦੇ ਮਗਰ ਜੋ ਸੁਲਤਾਨ ਦਾ।
ਹੂੰ, ਠੀਕ ਆ ਜੀ।
ਹਾਂਜੀ,
ਸੁਲਤਾਨ ਦਾ ਕੱਟਾ ਜਿਹੜਾ ਦੋਸਤੋ ਇਹਦੇ ਮਗਰ ਹੈਗਾ, ਠੀਕ ਆ। ਤੇ ਦੂਜੀ ਜਿਹੜੀ ਆਪਾਂ ਤੁਹਾਨੂੰ ਦਿਖਾਵਾਂਗੇ ਉਹਦੇ ਮਗਰ ਮੋਦੀ ਦਾ ਜਿਹੜਾ ਕੱਟਾ ਹੈ, ਠੀਕ ਆ। ਤੇ ਆਹ ਮੱਝ ਆ, ਹੁਣ ਹੁਣ ਮੌਕੇ ਤੇ ਅੱਜ ਸੱਤਵੇਂ ਦਿਨ ਦੇ ਵਿੱਚ ਵੇਖ ਲਈਏ ਦੁੱਧ ਤੇ ਆ ਕਿੰਨੇ ਕੁ ਤੇ ਚੱਲਣ ਡਈ ਆ?
ਗਿਆਰਾਂ ਲੀਟਰ ਦੇ ਸੰਧੂ ਸਾਹਿਬ ਇਹਦਾ, ਭਾਵੇਂ ਦੋ ਟਾਈਮ ਕੋਈ ਚੋਲੇ, ਤਿੰਨ ਟਾਈਮ ਚੋਲੇ ਆਪਣੇ ਘਰ।
ਗਿਆਰਾਂ ਲੀਟਰ ਹੈ ਜੀ।
ਹਾਂਜੀ, ਗਿਆਰਾਂ ਲੀਟਰ ਆ, ਪਰ ਇਹ ਪੰਦਰਾਂ ਤੋਂ ਪਲੱਸ ਕਰੂਗੀ ਦੁੱਧ, ਸੋਲਾਂ ਲੀਟਰ ਦੁੱਧ ਪਿਛਲੇ ਸੂਏ ਹੀ।
ਹੂੰ
ਐ ਕਿ ਚੱਲ ਗਰਮੀ ਕਰਕੇ ਮੰਨ ਲਾ ਲੀਟਰ ਘੱਟ ਵੀ ਸਕਦੀ ਹੈ, ਐਤਕੀ ਦੀ ਮੰਨ ਲਾ ਪੰਦਰਾਂ ਕਰੂਗੀ, ਚੌਦਾਂ ਤੋਂ ਪਲੱਸ ਪਲੱਸ ਹੀ ਕਰੂ ਪੰਦਰਾਂ।
ਹੂੰ ਹੂੰ ਚਲੋ ਬਾਕੀ ਕਈ ਵਾਰ ਇਹ ਹੁੰਦਾ ਨਾ ਸੇਵਾ ਤੇ ਡਿਪੈਂਡ ਅਗਲੇ ਦੀ, ਕਈ ਵਾਰ ਪਸ਼ੂ ਪੰਦਰਾਂ ਚੌਦਾਂ ਵਾਲਾ ਹੁੰਦਾ, ਅਗਲਾ ਸੇਵਾ ਨਾ ਕਰੇ ਉਹਨੀ ਪ੍ਰੋਪਰ ਤੇ ਉਹ।
ਹਾਂਜੀ, ਸੇਵਾ ਤੇ ਡਿਪੈਂਡ। ਹਾਂਜੀ, ਉਹ ਤੇ ਫਿਰ ਜੇ ਸੰਧੂ ਸਾਹਿਬ ਜੇ ਆਪ ਖੁਰਲੀ ਤੇ ਬੰਨ ਕੇ ਤੇ ਅੰਮ੍ਰਿਤਸਰ ਫਿਲਮਾਂ ਵੇਂਦੇ ਰਹਿਣਾ, ਅਲਫਾ ਵਨ ਚ ਤੁਰੇ ਫਿਰਨਾ, ਤੇ ਫਿਰ ਉਹਨੇ ਥੋੜਾ ਦੁੱਧ ਦੇਣਾ।
ਠੀਕ ਆ ਜੀ,
ਦੁੱਧ ਤੇ ਉਹਨੇ ਦੇਣਾ ਜਿਹੜਾ ਦੂਜਾ ਸੇਵਾ ਨਾ ਦੁੱਧ ਦੁੱਧ ਸੇਵਾ ਨਾ ਹੀ ਆ।
ਨਹੀਂ ਸਹੀ ਆ, ਸਹੀ ਆ, ਗੱਲ ਵੀ ਸਹੀ ਆ
ਉਹ ਆਪਣਾ ਸੰਦੀਪ ਸੁਰ ਸਿੰਘ ਵਾਲਾ ਵੀਰ ਆਂਦਾ ਹੁੰਦਾ ਵੀ ਦੁੱਧ ਸੇਵਾ ਦਾ,
ਸੇਵਾ ਦਾ, ਬਿਲਕੁਲ
ਵੀ ਜੇ ਸੇਵਾ ਕੋਈ ਕਰੂ ਤੇ ਫਿਰ ਦੁੱਧ ਮਿਲ ਲੈਣਾ।
ਬਿਲਕੁਲ। ਤੇ ਇਹ ਜ਼ਰੂਰ ਜਿਹੜਾ ਦੋਸਤੋ ਮਾਇਨੇ ਰੱਖਦੀ ਆ, ਕਿਉਂਕਿ ਪੈਸੇ ਖਰਚ ਕਰਨੇ ਆ, ਜਿਹੜੇ ਵੀਰ ਨੇ ਲੱਖਾਂ ਰੁਪਈਏ ਲਾਉਣੇ ਆ ਨਾ, ਉਹਨੂੰ ਪਤਾ ਰਹੂਗਾ ਵੀ ਯਾਰ ਉੱਤੇ ਰਹਿ ਕੇ ਸੇਵਾ ਵੀ ਕਰਨੀ ਪੈਣੀ ਹੈ, ਠੀਕ ਆ। ਪਸ਼ੂ ਜਿਹੜਾ ਦੁੱਧ ਪਸ਼ੂ ਤਾਂ ਹੀ ਕੱਢਦਾ ਜਦੋਂ ਉੱਤੇ ਰਹੀਏ ਆਪਾਂ, ਬਿਲਕੁਲ ਬਾਰਾਂ ਘੰਟੇ ਚੌਵੀ ਘੰਟੇ ਖਿਆਲ ਰੱਖੀਏ, ਠੀਕ ਆ। ਤੇ ਆਹ ਮੱਝ ਆ ਤੀਜਾ ਸੂਆ ਸੂਈ, ਤੇ ਇਹਦਾ ਮੁੱਲ ਕੀ ਰਹੂਗਾ ਜੀ ਫਿਰ ਲੈਣ ਦੇਣ?
ਇਹਦਾ ਲੈਣ ਦੇਣ ਸੰਧੂ ਸਾਹਿਬ ਡਿਮਾਂਡ ਤੇ ਇੱਕ ਪੰਦਰਾਂ ਦੀ ਆ, ਇੱਕ ਅੱਠ ਦੀ ਦੇ ਦਾਂਗੇ ਮੱਝ ਲਾਸਟ।
ਇੱਕ ਅੱਠ ਦੀ।
ਹਾਂ, ਹੋਰ ਤਿੰਨ ਹਜ਼ਾਰ ਛੋਟ ਕਰ ਦਾਂਗੇ, ਇੱਕ ਪੰਜ ਦੀ ਲਾਸਟ।
ਠੀਕ ਹੈ ਜੀ। ਡਿਮਾਂਡ ਹੂੰ
ਲਾਸਟ ਜੋ ਦੇਣੀ ਹੈ ਇੱਕ ਪੰਜ ਦੀ।
ਹੂੰ
ਹੋਰ ਵੀਰ ਕੋਈ ਐਵੇਂ ਆਖੀ ਜਾਏ ਵੀ ਨੱਬੇ ਦੀ ਦੇ ਦਿਓ, ਪਚਾਨਵੇਂ ਦੇ ਦਿਓ, ਲੱਖ ਦੀ ਦੇ ਦਿਓ, ਇੱਕ ਪੰਜ ਦੀ।
ਠੀਕ ਹੈ ਜੀ, ਠੀਕ ਹੈ ਜੀ। ਇੱਕ ਲੱਖ ਪੰਜ ਦੀ ਜਿਹੜੀ ਆ ਦੋਸਤੋ ਹਾਂ ਨਾ ਹੈ, ਠੀਕ ਹੈ। ਡਿਮਾਂਡ ਕਰਨ ਨੂੰ ਇੱਕ ਲੱਖ ਪੰਦਰਾਂ ਕੀਤੀ ਆ, ਇੱਕ ਪੰਜ ਦੀ ਜਿਹੜੀ ਲੈ ਦੇ ਆ। ਤੇ ਗਿਆਰਾਂ ਕਿਲੋ ਅੱਜ ਤੁਸੀਂ ਚੁਆਈ ਕਰ ਲਿਓ, ਅੱਠਵੇਂ ਸੱਤਵੇਂ ਸੱਤਵੇਂ ਦਿਨ, ਇੱਕ ਹਫ਼ਤੇ ਦੇ ਦੌਰਾਨ ਚੱਲਣ ਡਈ ਆ ਤੇ ਦੁੱਧ ਚੰਗਾ ਭਰ ਦੂਗੀ। ਸੋ ਬਾਕੀ ਜਿਹੜੀ ਆਪਾਂ ਗੱਲ ਕਰ ਲਈ ਆ ਵੀ ਤਾਂ ਨੂੰ ਚੱਲੂਗੀ, ਠਾਹ ਨੂੰ ਨਹੀਂ, ਬਾਕੀ ਚੰਗੀ ਸੇਵਾ ਹੋਣੀ ਚਾਹੀਦੀ ਆ। ਇਸ ਤੋਂ ਬਾਅਦ ਇੱਕ ਹੋਰ ਤੀਜੇ ਸੂਏ ਦੇ ਵਿੱਚ ਅਗਲੀ ਦੋ ਨੰਬਰ ਤੇ ਜਿਹੜੀ ਤੁਹਾਨੂੰ ਮੱਝ ਦਿਖਾ ਰਹੇ ਆ, ਇਹ ਵੀ ਸੂਈ ਆ। ਤੇ ਤੇ ਸੁਬਾਹ ਤੀਜਾ ਦਿਨ ਕਿੰਨੇ ਕੁ ਹੋ ਗਏ ਨੇ ਸੂਈ ਨੂੰ?
ਇਹਨੂੰ ਅੱਜ ਤੀਜਾ ਦਿਨ ਹੋ ਗਿਆ ਸੰਧੂ ਸਾਹਿਬ ਸੂਈ ਨੂੰ।
ਤੀਜਾ ਤੀਜਾ ਹੀ ਦਿਨ ਹੋ ਗਿਆ।
ਹਾਂਜੀ, ਇਹ ਅੱਠ ਲੀਟਰ ਨੌ ਲੀਟਰ ਤੋਂ ਸਟਾਰਟ ਆ ਸੰਧੂ ਸਾਹਿਬ।
ਬੌਲਾ ਫਿਰ ਹੁਣ ਕਿੰਨਾ ਕੁ ਦੋ ਡੰਗ? ਅੱਠ ਨੌ ਲੀਟਰ ਤੋਂ ਸਟਾਰਟ ਆ।
ਹਾਂਜੀ,
ਬਿਲਕੁਲ ਜਿਹੜੀ ਦੋਸਤੋ ਤੀਜੇ ਸੂਬੇ ਦੇ ਵਿੱਚ ਬੇਸ਼ੱਕ ਹੈਗੀ ਆ, ਪਰ ਚਾਲ ਢਾਲ ਰੰਗ ਢੰਗ ਜਿਵੇਂ ਦੂਜੇ ਸੂਬੇ ਝੋਟੀਆਂ ਦਾ ਉਸ ਹਿਸਾਬ ਕਿਤਾਬ ਦਾ ਬਿਲਕੁਲ ਪਤਲਾ ਜਿਹਾ ਫੇਸ ਆ, ਠੀਕ ਆ ਜੀ। ਸਿੰਗਾ ਸੁੰਗਾ ਦੀ ਬਣਤਰ ਸੋਹਣੀ ਆ ਤੇ ਪਿੱਠ ਪੁੜਾ ਤੁਸੀਂ ਵੇਖੋ, ਕਾਫੀ ਵਧੀਆ ਪਿੱਠ ਪੁੜਾ, ਸਿੰਗਲ ਹੱਡੀ ਤੇ ਥਣ ਲੇਵੇ ਦੀ ਪੂਰੀ ਆ ਸਾਫ। ਅੱਠ ਸੱਤ ਅੱਠ ਲੀਟਰ ਹਜੇ ਮਤਲਬ ਕਿ ਸਟਾਰਟਿੰਗ ਤੋਂ ਬੌਲੇ ਦੇ ਵਿੱਚ ਅਕਾਊਂਟ ਤੁਸੀਂ ਕਰ ਸਕਦੇ ਹੋ। ਤੇ ਮਗਰ ਇਹਦੇ ਵੀ ਕੱਟਾ ਹੈਗਾ, ਠੀਕ ਹੈ ਜੀ। ਦੋਵੇਂ ਮੇਲ ਕਾਫ ਨੇ, ਬੱਚੇ ਆਪਾਂ ਤੁਹਾਨੂੰ ਦਿਖਾ ਦਾਂਗੇ। ਦੋਵਾਂ ਮੱਝਾਂ ਜਿਹੜੀਆਂ ਇਹ ਸੂਈਆਂ ਨੇ, ਬੱਚੇ ਤੁਹਾਨੂੰ ਦਿਖਾਵਾਂਗੇ ਇਹ ਤੀਜੇ ਦਿਨ ਦੇ ਵਿੱਚ।
ਪੰਦਰਾਂ ਪਲੱਸ ਕਰੂ ਸੰਧੂ ਸਾਹਿਬ ਇਹ ਦੁੱਧ।
ਇਹ ਅੱਛਾ ਜੀ, ਠੀਕ ਆ।
ਹਾਂਜੀ, ਪੰਦਰਾਂ ਪਲੱਸ ਕਰੂ।
ਪੰਦਰਾਂ ਪਲੱਸ ਜਿਹੜਾ ਦੋਸਤੋ ਦੁੱਧ ਕਰੂਗੀ, ਇਹ ਭਾਜੀ ਕਹਿੰਦੇ ਆ ਵੀ ਪੰਦਰਾਂ ਪਲੱਸ ਕਰ ਦੂਗੀ ਦੁੱਧ, ਠੀਕ ਆ, ਚੰਗੀ ਸੇਵਾ ਤੇ।
ਪਿਛਲੇ ਸੂਏ ਪੰਦਰਾਂ ਪਲੱਸ ਕੀਤਾ, ਵੇਖੋ ਬਿੰਦੀਆਂ ਵਾਲਾ ਹਵਾਨਾ।
ਆਹ ਲਓ ਜੀ, ਠੀਕ ਹੈ ਜੀ। ਆਹ ਥਣ, ਆਹ ਲੇਵਾ ਜੀ।
ਹਾਂਜੀ ਹਾਂਜੀ, ਵੇਖ ਲਓ।
ਤੇ ਸਵੇਰ ਮਾਰਨਿੰਗ ਫਿਰ ਚਵਾਈ ਕਿੰਨੇ ਕੁ ਵਜੇ ਕੀਤੀ ਹੈ ਜੀ?
ਸੁਬਾਹ ਸਾਢੇ ਛੇ ਤੋਂ ਸੱਤ ਵਜੇ ਦੇ ਵਿੱਚ ਕਰਦੇ ਸੰਧੂ ਸਾਹਿਬ, ਰਾਤ ਸ਼ਾਮਾਂ ਨੂੰ ਵੀ ਇਸੇ ਟਾਈਮ ਕਰਦੇ, ਸਾਢੇ ਛੇ ਤੋਂ ਸੱਤ ਵਿੱਚ।
ਮਾਰਨਿੰਗ ਹੈ, ਠੀਕ ਹੈ ਜੀ।
ਹਾਂਜੀ, ਤੇ ਸੁਬਾਹ ਵੀ ਹਾਂਜੀ ਭਾਵੇਂ ਦੋ ਟਾਈਮ ਕਰ ਲਏ, ਭਾਵੇਂ ਚਾਹੇ ਤਿੰਨ ਟਾਈਮ ਕਰ ਲਏ ਸੰਧੂ ਸਾਹਿਬ।
ਕੋਈ ਵੀਰ ਆਪਦੀ ਦੋ ਟਾਈਮ ਕਰ ਲੇ ਹਨਾ, ਕੋਈ ਤਿੰਨ ਟਾਈਮ ਕਰ ਲੇ। ਹੂੰ ਲਓ ਵੀ ਬਿਲਕੁਲ ਬਿਲਕੁਲ ਜੀ, ਬਿਲਕੁਲ ਵੀ ਸਾਈ ਬਿਆਨਾ ਕਰੋ, ਤਸੱਲੀ ਪਹਿਲਾਂ ਕਰੋ, ਠੀਕ ਆ।
ਚਵਾਈ ਅਗਲੇ ਨੇ ਤਸੱਲੀ ਕਰਨੀ, ਜਿਹਨੇ ਪੈਸੇ ਦੇਣੇ ਉਹਨੇ ਤਸੱਲੀ ਕਰਕੇ ਆਪਦੀ। ਹਾਂਜੀ ਹਾਂਜੀ।
ਸੂਏ ਸੂਏ ਪਸ਼ੂ ਨੇ ਦੋਵੇਂ। ਇਹਦਾ ਮੁੱਲ ਕੀ ਰਹੂਗਾ ਦੂਜੇ ਨੰਬਰ ਤੇ ਜਿਹੜੀ ਆਪਾਂ ਦਿਖਾ ਦਈਏ ਜੀ?
ਦੂਜੇ ਨੰਬਰ ਵਾਲੇ ਦੀ ਡਿਮਾਂਡ ਤੇ ਦੂਜਾ ਹੈਗੀ ਜੀ ਇੱਕ ਤੀਹ ਦੀ ਤੇ ਇੱਕ ਬਾਈ ਦੀ ਲਾਸਟ ਹੈ ਜੀ।
ਅੱਛਾ ਜੀ, ਇੱਕ ਬਾਈ ਦੀ।
ਹਾਂਜੀ,
ਠੀਕ ਹੈ ਜੀ, ਇੱਕ ਲੱਖ ਬਾਈ ਦੀ।
ਇੱਕ ਬਾਈ, ਇੱਕ ਲੱਖ ਬਾਈ ਹਜ਼ਾਰ ਦੀ ਲਾਸਟ।
ਅੱਛਾ ਜੀ, ਹੋਰ ਕੋਈ ਗੁੰਜਾਇਸ਼ ਗਜੂਸ਼?
ਹਾਂਜੀ, ਗੁੰਜਾਇਸ਼ ਛੋਟ ਛੱਪਾ ਆ ਜਾਊਗਾ ਜੀ, ਬਸ ਜੀ, ਇਹ 'ਚੋਂ ਛੋਟ ਛੱਪਾ ਹੀ ਹੋਊਗਾ, ਹਜ਼ਾਰ ਪੰਜ ਸੌ ਜਿਹੜਾ ਕਰ ਦਾਂਗੇ ਸੰਧੂ ਸਾਹਿਬ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ, ਠੀਕ ਠੀਕ ਆ। ਸੋ ਇੱਕ ਤੀਹ ਡਿਮਾਂਡ ਆ ਤੇ ਇੱਕ ਬਾਈ ਲੈ ਦੇ ਆ। ਆ ਵਿਚਲੀ ਜਿਹੜੀ ਦੋਸਤੋ ਦੂਜੇ ਨੰਬਰ ਤੇ ਤੁਹਾਨੂੰ ਮੱਝ ਦਿਖਾਈ ਹੈ, ਠੀਕ ਆ, ਤਾਜ਼ੀ ਆ, ਤੀਜੇ ਦਿਨ ਦੇ ਵਿੱਚ ਤਿੰਨ ਸਮਾਂ ਹੋ ਗਿਆ, ਤੀਜਾ ਦਿਨ ਅੱਜ ਸੂਈ ਨੂੰ, ਕੱਟਾ ਇਹਦੇ ਥੱਲੇ ਆ। ਇਸ ਤੋਂ ਬਾਅਦ ਇੱਕ ਤੁਹਾਨੂੰ ਅਗਲੀ ਝੋਟੀ ਦਿਖਾ ਦਿੰਦੇ ਆ, ਦੂਜਾ ਸੂਆ ਹੋਊਗੀ ਤਕਰੀਬਨ, ਬਿਲਕੁਲ ਦੂਜਾ ਸੂਆ ਸੂਣੀ ਆ। ਇਹ ਨੈਟ ਬਿਲਕੁਲ ਓਰੀਜਨਲ ਦੂਜਾ ਸੂਆ ਹੀ ਸੂਗੀ।
ਰੀਜਨਲ ਦੂਜਾ ਸੂਆ ਸੰਧੂ ਸਾਹਿਬ,
ਠੀਕ ਆ ਜੀ। ਤੇ ਦਿਨ ਕੋਈ ਐਸਟੀਮੇਟ ਹਜੇ ਲੈ ਜੂ ਹਫਤਾ ਖੰਡ?
ਇਹ ਇੱਕ ਹਫ਼ਤਾ ਲਊ ਜਾਊ, ਅਜੇ ਪੰਜ ਸੱਤ ਦਿਨ ਲੈ ਕੇ ਜਾਊਗੀ।
ਹੂੰ ਠੀਕ ਹੈ ਜੀ।
ਹਾਂਜੀ,
ਇੱਕ ਹਫਤਾ ਸਮਾਂ ਲੈ ਜੂਗੀ, ਠੀਕ ਆ। ਤੇ ਹਾਈਟ ਕੱਦ ਤੁਸੀਂ ਪਹਿਲੀਆਂ ਮੱਝਾਂ ਵੀ ਵੇਖ ਲਓ ਦੋਸਤੋ ਤੇ ਇਹ ਵੀ ਦੇਖ ਲਓ। ਪਿੱਠ ਪੂਰਾ ਪੂਰਾ ਚੌੜਾ, ਰਾਜੀ ਆ, ਪਲੀ ਆ, ਪੂਰੀ ਵਜਨ ਵਾਲੀ ਆ, ਠੀਕ ਆ। ਵਜਨ ਲੋਡ ਪੂਰਾ ਹੈਗਾ।
ਪਹਿਲੇ ਸੂਏ ਚੌਦਾਂ ਲੀਟਰ ਚੌਦਾਂ ਪਲੱਸ ਕੀਤਾ ਸੰਧੂ ਸਾਹਿਬ ਨੇ ਦੁੱਧ।
ਇਹ ਪਹਿਲਾਂ ਨੇ ਜੀ, ਹੂੰ ਪਹਿਲੇ ਨੇ ਦੁੱਧ ਚੌਦਾਂ ਪਲੱਸ।
ਪਹਿਲੇ ਨੇ ਚੌਦਾਂ ਪਲੱਸ ਕੀਤਾ, ਐਤਕੀ ਸੋਲਾਂ ਪਲੱਸ ਕਰੂਗੀ ਦੁੱਧ।
ਹੂੰ ਬਾਕੀ ਅੱਜ ਦੋਸਤੋ ਤੁਸੀਂ ਬਨਾਥ ਨਾ ਵੇਖ ਸਕਦੇ ਹੋ, ਆਰਡਰ ਚੰਗੀ ਕੁਆਲਿਟੀ ਦਾ ਬਣਿਆ, ਠੀਕ ਆ। ਭਾਂਡਾ ਓਨੇ ਲੈਵਲ ਦਾ ਹੈਗਾ ਜਿੰਨੀ ਆਪਾਂ ਆਸ ਰੱਖ ਸਕਦੇ ਹਾਂ ਪਸ਼ੂ ਤੋਂ। ਤੇ ਬਿਲਕੁਲ ਨਿੱਗਰ ਲੇਵਾ ਤੱਕ ਜਿੰਨੀ ਦੋਸਤੋ ਅੱਗੇ ਨੂੰ ਆਪਾਂ ਕਹਾਂਗੇ ਧੁੰਨ ਵਾਲੇ ਪਾਸੇ ਨੂੰ ਨਹੀਂ, ਬੈਕ ਸਾਈਡ ਨੂੰ ਜਿਹੜਾ ਬਿਲਕੁਲ ਇੱਕ ਤੀਰ ਕਮਾਨ ਵਰਗਾ, ਜਿਵੇਂ ਆਪਾਂ ਕਹਿ ਲਈਏ ਨਾ ਵੀ ਤੀਰ ਕਮਾਨ ਵਰਗਾ ਬਿਲਕੁਲ ਹਵਾਨਾ, ਠੀਕ ਆ, ਕਿਸ਼ਤੀ ਲੇਵਾ ਕਹਿ ਲਈਏ। ਤੇ ਥਣ ਥੁਣ ਆਪਣੀ ਆਪਣੀ ਸਪੇਸ ਤੇ ਪੂਰੇ ਵਿੱਚੋਂ ਚਾਰ ਚਾਰ ਪੰਜ ਪੰਜ ਇੰਚ ਦੀ ਸਪੇਸ ਹੈਗੀ ਆ ਚੌਂ ਪਾਸਿਓਂ ਥਣਾਂ ਦੀ ਜੇਕਰ ਆਪਾਂ ਨੋਟ ਕਰੀਏ, ਠੀਕ ਆ। ਪੂਰੀ ਜੰਮੀ ਪਲੀ ਆ, ਠੀਕ ਆ ਜੀ, ਰਾਜੀ ਆ ਪੂਰੀ, ਚੰਗੀ ਵਜਨ ਵੱਟੇ ਵਾਲੀ ਜਿਹੜੀ ਦੋਸਤੋ ਇਹ ਝੋਟੀ ਆ। ਸੈਕਿੰਡ ਟਾਈਮਰ ਆ, ਸੈਕਿੰਡ ਲੈਕਟੇਸ਼ਨ ਦੇ ਵਿੱਚ ਸੂਣ ਜਾ ਰਹੀ ਆ, ਠੀਕ ਆ ਜੀ। ਤੇ ਜੇਕਰ ਦੋ ਚਾਰ ਦਿਨ ਕੱਢ ਗਈ ਤੇ ਥੋੜ੍ਹਾ ਥੱਲੇ ਹੋਰ ਬਣਦੀ ਸੰਭਾਵਨਾ ਹੈਗੀ।
ਬਣੂਗੀ ਸੰਧੂ ਸਾਹਿਬ, ਅਜੇ ਬਣੂਗੀ ਹੋਰ ਪੰਜ ਛੇ ਦਿਨ ਨਹੀਂ ਸੂੰਦੀ ਅਜੇ, ਪੰਜ ਛੇ ਦਿਨ ਖੜੂਗੀ।
ਹੂੰ ਅੱਛਾ ਜੀ।
ਹਾਂ, ਪੰਜਾਂ ਛੇਆਂ ਦਿਨਾਂ ਦੇ ਵਿੱਚ ਵੇਖਣਾ ਇਹ ਕਿੰਨੀ ਬਣਦੀ ਝੋਟੀ ਸੰਧੂ ਸਾਹਿਬ।
ਹੂੰ ਇੱਕ ਮਾਲਾਂ ਕਰ ਲੂਗੀ ਹੈ।
ਹਾਂਜੀ, ਕਮਾਲ ਕਰੂਗੀ ਸੰਧੂ ਸਾਹਿਬ। ਇਹ ਉਹਨਾਂ ਦੱਸਿਆ ਵੀ ਚੌਦਾਂ ਤੋਂ ਪਲੱਸ ਕੱਢਿਆ ਪਹਿਲੇ ਸੂਏ ਨੇ, ਤੇ ਐਤਕੀ ਸੋਲਾਂ ਤੋਂ ਪਲੱਸ ਦਊਗੀ ਦੁੱਧ।
ਹੂੰ ਹੂੰ ਠੀਕ ਹੈ ਜੀ।
ਹਾਂਜੀ,
ਸੋ ਬਾਕੀ ਰੇਟ ਪੜਤਾ ਜਿਹੜਾ ਵੀ ਆਪਾਂ ਪੁੱਛਾਂਗੇ। ਉਸ ਤੋਂ ਪਹਿਲਾਂ ਦੋਸਤੋ ਆ ਬੈਕ ਸਾਈਡ ਤੋਂ ਇੱਕ ਵਾਰੀ ਤੁਸੀਂ ਆ ਨੇੜੇ ਤੋਂ ਕਰੋ ਚੈੱਕ, ਥਣ ਲੇਵਾ ਆਹ ਕਰੋ ਚੈੱਕ, ਠੀਕ ਆ। ਬਿਲਕੁਲ ਮੁੱਠੀ ਥਣ ਆ, ਹੱਥੀ ਚਵਾਈ ਵਾਲਾ ਥਣ ਆ, ਕੋਈ ਇਹ ਨਹੀਂ ਗੱਲ ਹੈਗੀ ਵੀ ਥਣ ਵੀ ਛੋਟਾ ਜਿਹਾ, ਬਿਲਕੁਲ ਮੁੱਠੀ ਚਵਾਈ ਆ ਵੇਖੋ, ਠੀਕ ਆ। ਤੇ ਆਹ ਫੇਸ ਕੁਆਲਿਟੀ ਇੱਕ ਵਾਰੀ ਫੇਰ ਦੇਖੋ। ਅੱਛਾ, ਮੁੱਲ ਕੀ ਫਿਰ ਡਿਮਾਂਡ ਕੀ ਕਰਦੇ ਆ ਜੀ, ਕਿੱਥੋਂ ਤੱਕ ਜਿਹੜੀ ਲੈ ਦੇ ਕਰਨੀ ਇਹਦੀ?
ਡਿਮਾਂਡ ਸੰਧੂ ਸਾਹਿਬ ਇਹੋ ਹੀ ਆ ਝੋਟੀਆਂ ਦੀ, ਜੇ ਵੇਖੀਏ ਆਪਾਂ ਨੈੱਟ ਤੇ ਵੇਂਦੇ ਰਹਿੰਦੇ ਆ, ਲੋਕ ਇੱਕ ਇੱਕ ਸੱਤਰ ਵੀ ਕਰੀ ਜਾਂਦੇ, ਇੱਕ ਸੱਤਰ ਅੱਸੀ ਕਰੀ ਜਾਂਦੇ ਆ, ਪਰ ਆਪਾਂ ਨਾ ਇੱਕ ਸੱਤਰ ਕਰਨਾ ਨਾ ਇੱਕ ਅੱਸੀ ਕਰਨਾ।
ਹਾਂ ਹਾਂਜੀ ਹਾਂਜੀ ਹਾਂਜੀ
ਇਹਦੀ ਇੱਕ ਲੱਖ ਤੇ ਪੰਤਾਲੀ ਹਜ਼ਾਰ ਕੀਮਤ, ਹਾਂਜੀ, ਡਿਮਾਂਡ,
ਇੱਕ ਪੰਤਾਲੀ। ਹਾਂ, ਤੇ ਲੈ ਦੇ ਕਿੱਥੋਂ ਕੁ ਤੱਕ ਛੋੜ ਛੱਪਾ?
ਤੇ ਇੱਕ ਇੱਕ ਪੈਂਤੀ ਤੱਕ ਛੱਡਾਂਗੇ।
ਇੱਕ ਪੈਂਤੀ ਲਾਸਟ ਲੈ ਦੇ ਜਿਹੜਾ।
ਹਾਂਜੀ, ਇੱਕ ਪੈਂਤੀ। ਹਾਂਜੀ, ਲਾਸਟ ਲੈ ਦੇ ਪੈਂਤੀ।
ਹੂੰ ਹੂੰ
ਹੋਰ ਆਏ ਦਾ ਮਾਨਤਾਨ ਖੁੱਲਾ ਹੋ ਜਾਊਗਾ, ਜਿਹੜਾ ਵੀਰ ਦੂਰੋਂ ਨੇੜਿਓਂ ਉਹਦਾ ਮਾਨਤਾਨ ਖੁੱਲਾ ਹੋਊਗਾ।
ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, ਇੱਕ ਲੱਖ ਪੈਂਤੀ ਹਜ਼ਾਰ ਦੇ ਵਿੱਚ ਦਿੱਤੀ ਜਾਣੀ ਹੈ ਇਹ ਝੋਟੀ, ਠੀਕ ਹੈ ਜੀ। ਇੱਕ ਪੰਤਾਲੀ ਭਾਜੀ ਨੇ ਜਿਹੜਾ ਮੁੱਲ ਕੀਤਾ ਇੱਕ ਪੰਤਾਲੀ ਆ। ਸੋ ਤਿੰਨੇ ਮੱਝਾਂ ਆਪਦੀ ਨਿਗਾਹ ਦੇ ਵਿੱਚੋਂ ਕੱਢ ਲਿਓ, ਤਸੱਲੀ ਕਰ ਲਿਓ।
ਇਹ ਝੋਟੀਆਂ ਦੀਆਂ ਸੰਧੂ ਸਾਹਿਬ ਲੋਕ ਤੇ ਇੱਕ ਸੱਤਰ ਸੱਤਰ ਅੱਸੀ ਅੱਸੀ ਕਰਨ ਡਏ ਆ, ਵੇਂਦੇ ਰਹੀਦਾ ਵੀਡੀਓ ਵੀ ਇੱਕ ਇੱਕ ਸੱਤਰ ਸੱਤਰ ਅੱਸੀ ਵੀ ਕਰਨ ਡਏ ਆ, ਪਰ ਆਪਾਂ ਨੂੰ ਭਾਅ ਪੜਤੇ ਨੇ ਤੇ ਭਾਅ ਪੜਤੇ ਨੇ ਦਾਂਗੇ ਆਪਾਂ।
ਹੂੰ ਹੂੰ ਬਿਲਕੁਲ ਜੀ, ਬਿਲਕੁਲ ਜੀ। ਅੱਛਾ ਜੀ, ਠੀਕ ਹੈ ਜੀ।
ਹਾਂਜੀ
ਸੋ ਤਿੰਨ ਪਸ਼ੂ ਸੀ ਅੱਜ ਆਪਣੇ ਕੋਲ, ਹੈ ਨਾ ਜੀ?
ਹਾਂਜੀ, ਤਿੰਨ ਪਸ਼ੂ ਆ, ਬੱਚੇ ਦਿਖਾ ਦਿਓ, ਦੋ ਨੇ ਕੱਟੇ ਆ ਦੋ
ਤੇ ਬੱਚੇ ਆਪਾਂ ਦਿਖਾ ਦਿੰਦੇ ਇੱਕ ਵਾਰੀ, ਆ ਜਾਓ ਜੀ। ਮੇਲ ਕਾਫ ਆ ਦੋਸਤੋ, ਦੋ ਮੱਝਾਂ ਦੇ ਥੱਲੇ ਜਿਹੜੇ ਬੱਚੇ ਸੀ ਉਹ ਮੇਲ ਕਾਫ ਆ, ਕੱਟੇ ਆ, ਤੁਹਾਨੂੰ ਦਿਖਾ ਦਿੰਦੇ ਆ।
ਮੇਰੇ ਕਾਫ ਹੈ ਦੋਵੇਂ।
ਤੇ ਆਹ ਜਿਹੜਾ ਪਹਿਲੇ ਨੰਬਰ ਤੇ ਖੜਾ, ਉਹ ਤਿੰਨ ਦਿਨਾਂ ਦੀ ਸੂਈ ਦਾ ਤੇ ਕਿਹੜਾ ਸੀਗਾ?
ਆਹ ਜਿਹੜਾ ਤਿੰਨ ਦਿਨਾਂ ਦੀ ਸੂਈ ਦਾ।
ਆਹ ਜਿਹੜਾ, ਠੀਕ ਹੈ ਜੀ।
ਆ ਵੇਖੋ, ਨਾੜੂ ਤੇ ਟੁੱਟ ਗਿਆ ਕੱਲ, ਵੇਖੋ ਕੱਚਾ ਨਾੜੂ ਆ ਵੀ ਨਾਲ ਹੀ।
ਲਓ ਜੀ, ਆਹ ਦੇ।
ਆ ਵੇਖੋ ਸੰਧੂ ਸਾਹਿਬ, ਕੱਚਾ ਨਾੜੂ ਆ ਵੀ ਨਾਲ ਬਿਲਕੁਲ।
ਬਿਲਕੁਲ ਬਿਲਕੁਲ, ਨਾੜੂ ਟੁੱਟ ਗਿਆ ਬੇਸ਼ੱਕ, ਥੋੜਾ ਜਿਹਾ ਦਿਖਾਈ ਦੇ ਰਿਹਾ ਹੋਊਗਾ ਤੁਹਾਨੂੰ। ਆਹ ਜਿਹੜੀ ਪਹਿਲੇ ਨੰਬਰ ਤੇ ਆਪਾਂ ਵਿਖਾਈ ਸੀ ਮੱਝ, ਤੀਜਾ ਸੂਆ।
ਆ ਇਹਨੂੰ ਸੱਤ ਅੱਠ ਦਿਨ ਹੋ ਗਏ।
ਹੂੰ ਇਹ ਜਿਹੜੀ ਇੱਕ ਹਫ਼ਤੇ ਅੱਠ ਦਿਨ ਦੀ ਜਿਹੜੀ ਸੂਈ ਹੈ, ਠੀਕ ਹੈ।
ਇਹਦਾ ਵੇਖੋ ਆ ਕੱਚਾ ਨਾੜੂ ਬਿਲਕੁਲ।
ਆਹ ਨਾੜੂ ਬੱਚਿਆਂ ਦੇ ਨਾਲ ਹੈਗੇ ਆ ਤੇ ਅੱਠਵੇਂ ਦਿਨ ਦੇ ਵਿੱਚ ਇੱਕ, ਇੱਕ ਤੀਜੇ ਦਿਨ ਦੇ ਵਿੱਚ।
ਇਹ ਸੁਲਤਾਨ ਦਾ ਹੈ ਜਿਹੜਾ ਪਹਿਲੇ ਸੱਤ ਅੱਠ ਦਿਨ ਹੋ ਗਏ ਸੂਈ, ਤੇ ਉਹ ਮੋਦੀ ਦਾ।
ਹਾਂਜੀ ਹਾਂਜੀ, ਉਹ ਮੋਦੀ ਦਾ, ਠੀਕ ਹੈ।
ਹਾਂਜੀ,
ਚਲੋ ਸੀਮਨ ਚੰਗੇ ਰਖਾਏ ਆ ਕਿਸੇ ਨੇ ਸ਼ੌਂਕ ਨਾਲ, ਬਿਲਕੁਲ।
ਸੀਮਨ ਚੰਗੇ ਰਖਾਏ।
ਤੇ ਅੱਜ ਪਸ਼ੂ ਦੋਸਤੋ ਇਹ ਤੁਹਾਨੂੰ ਤਿੰਨ ਦਿਖਾਉਣੇ ਸੀ, ਠੀਕ ਆ। ਬਾਕੀ ਕੰਟੈਕਟ ਨੰਬਰ ਆਪਣੇ ਕਰੀਏ ਸਾਂਝੇ ਜੀ।
ਇਕਿਆਸੀ ਨੌ ਅਠਾਸੀ ਵੀਹ ਅੱਠ ਸੌ ਸੋਲਾਂ।
ਠੀਕ ਹੈ ਜੀ।
ਇੱਕ ਦੂਸਰਾ ਨੰਬਰ ਹੋਰ ਲਿਖ ਲਓ, ਸੱਤ ਸੌ ਛਿਆਨਵੇਂ ਪਚਾਨਵੇਂ
ਹਾਂਜੀ ਹਾਂਜੀ,
ਤਿੰਨ ਸੌ ਪੰਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਸੋ ਅੱਜ ਫਿਲਹਾਲ ਦੋਸਤੋ ਇਸ ਵੀਡੀਓ ਦੇ ਵਿੱਚ ਤੁਹਾਨੂੰ ਇਹ ਤਿੰਨ ਨਗ ਦਿਖਾਉਣੇ ਸੀਗੇ। ਦੋ ਬਿਲਕੁਲ ਸੋਏ ਸਵਾਏ ਪਸ਼ੂ ਆ, ਮੱਝਾਂ ਨੇ, ਇੱਕ ਝੋਟੀ ਦਿਖਾਤੀ ਹੈ। ਸੋ ਜਿਹੜਾ ਪਸ਼ੂ ਪਸੰਦ ਆਊਗਾ ਆਪਦੀ ਨਰਕ ਪਰਖ ਤਸੱਲੀ ਨਾਲ ਜ਼ਰੂਰ ਖਰੀਦ ਲਿਓ, ਠੀਕ ਆ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।